ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਖੜ੍ਹੇ ਆਂ ਜੀ ਬਾਈ ਜੀ ਪਿੰਡ ਹੱਬੋਵਾਲ, ਜਿਹੜਾ ਪਿੰਡ ਆ ਜੀ ਹਰਚੋਵਾਲ ਦੇ ਕੋਲੇ ਆ ਇਹ। ਤੇ ਸਾਹਮਣੇ ਤੁਸੀਂ ਸੋਟੀਆਂ ਗੱਡੀਆਂ ਦੇਖ ਰਹੇ ਹੋ, ਇਹਦਾ ਇਤਿਹਾਸ ਇਦਾਂ ਜੀ ਬਾਈ, ਜਿਨ੍ਹਾਂ ਦੇ ਹਰਨੀਆਂ ਵਾ ਉਹਨਾਂ ਲਈ ਇੱਥੇ ਆਉਣਾ ਪੈਂਦਾ ਬਾਈ। ਇਹ ਪਿੰਡ ਗੁਰਦਾਸਪੁਰ ਦੇ ਨੇੜੇ ਪੈਂਦਾ ਵਾ ਤੇ ਸੋਟੀਆਂ ਗੱਡੀਆਂ ਹੋਈਆਂ ਦੇਖ ਰਹੇ ਹੋ ਤੁਸੀਂ। ਤੇ ਬਈ ਜਿਨ੍ਹਾਂ ਨੂੰ ਪ੍ਰੋਬਲਮ ਆ ਇੱਥੇ ਆ ਕੇ ਆ ਸਕਦੇ ਆ। ਤੇ ਤੁਸੀਂ ਦੇਖੋ ਵੀਰੇ, ਸੰਗਤ ਕਿੰਨੀ ਖੜੀ ਆ ਜੀ। ਤੇ ਆਪਾਂ ਭਲਾ ਕਰਨ ਲਈ ਵੀਡੀਓ ਪਾ ਰਹੇ ਆ, ਮਤਲਬ ਜਿੱਦਾਂ ਕੋਈ ਜਿਹਨੂੰ ਹਰਨੀਆਂ ਦੀ ਪ੍ਰੋਬਲਮ ਆ ਤੇ ਆਪਦੇ ਮੇਚ ਦੀ ਬੇਰੀ ਦੀ ਸੋਟੀ ਲੈ ਕੇ ਆਉਣੀ ਆ, ਇਦਾਂ ਬੰਦੇ ਦੇ ਕੰਨ ਤੱਕ ਹੋਵੇ ਜਾਂ ਉਹਦੇ ਕੱਦ ਮੁਤਾਬਕ ਸੋਟੀ ਲੈ ਕੇ ਆਉਣੀ ਆ। ਤੇ ਲੋਕ ਸੰਗਤ ਆਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਮੰਨਿਆ ਜਾਂਦਾ ਵੀ ਜਿਹੜਾ ਇੱਥੇ ਆਉਂਦਾ ਬਈ ਸ਼ਰਧਾ ਮੁਤਾਬਕ ਉਹ ਆਪਣੇ ਹਰਨੀਆਂ ਦਾ ਇਲਾਜ ਕੀਤਾ ਜਾਂਦਾ ਵਾ ਤੇ ਠੀਕ ਵੀ ਹੁੰਦੀਆਂ ਬਾਈ ਜੀ। ਕਾਫੀ ਲੋਕ ਖੜੇ ਆ, ਆਏ ਬਾਈ। ਮੈਂ ਵੀ ਪਿੰਡੋਂ ਆਇਆ ਸੀ ਅੱਜ ਸੰਗਤ ਲੈ ਕੇ। ਚਲੋ ਕਿਸੇ ਹੋਰ ਦਾ ਭਲਾ ਹੋ ਜਾਂਦਾ ਵੀਰੇ। ਵੀਡੀਓ ਪਾਵਾਂਗੇ ਤੇ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ, ਤੇ ਬੇਰੀ ਦੀ ਸੋਟੀ ਜ਼ਰੂਰ ਲੈ ਕੇ ਆਇਓ ਇਦਾਂ ਦੀ।